ਸਾਨੂੰ ਗੁਰਦੁਆਰੇ ਦਾ ਪਤਾ ਹੈ ਪਰ ਗੁਰੂ ਦਾ ਨਹੀਂ ਪਤਾ। ਚੇਤਾ ਰੱਖਿਓ, ਗੁਰਦੁਆਰੇ ਦਾ ਪਤਾ ਹੈ ਪਰ ਗੁਰੂ ਦਾ ਨਹੀਂ ਪਤਾ। ਜਿੱਦਣ ਗੁਰੂ ਦਾ ਪਤਾ ਲੱਗ ਗਿਆ, ਉਦਣ ਗੁਰਦੁਆਰੇ ਦੀ ਨਕਲ ਤੇ ਸਿੱਖ ਕਿਸੇ ਹੋਰ ਦੀ ਪੂਜਾ ਨਹੀਂ ਕਰੇਗਾ। ਜਿੱਦਣ ਗੁਰਦੁਆਰੇ ਦੇ ਨਾਲ ਗੁਰੂ ਦਾ ਪਤਾ ਲੱਗ ਗਿਆ। ਅਜੇ ਗੁਰਦੁਆਰੇ ਦਾ ਪਤਾ ਹੈ, ਜਿਸ ਥਾਂ ਤੇ ਵੀ ਕੋਈ ਧਾਰਮਿਕ ਗੱਲ ਨਜ਼ਰ ਆਉਂਦੀ, ਉੱਥੇ ਸਿਰ ਸੁੱਟ ਕੇ ਡਿੱਗ ਪੈਂਦਾ, ਕਿਉਂਕਿ ਇਹ ਸੋਚਦਾ ਸ਼ਾਇਦ ਇਹ ਵੀ ਧਰਮੀ ਹੋਣਾ। ਜਿੱਦਣ ਗੁਰੂ ਬਾਰੇ ਸਮਝ ਲੱਗ ਗਈ, ਸਿਰ ਲੱਥ ਤੇ ਜਾਏਗਾ, ਪਰ ਗੁਰੂ ਤੋਂ ਇਲਾਵਾ ਇਹ ਸਿਰ ਕਦੀ ਹੋਰ ਕਿਸੇ ਦੇ ਚਰਨਾਂ ਵਿੱਚ, ਕਿਸੇ ਮਿੱਟੀ ਦੀ ਢੇਰੀ ਤੇ ਝੁਕੇਗਾ ਨਹੀਂ। ਜਿੱਦਣ ਗੁਰੂ ਨਾਲ ਗੱਲ ਹੋਏਗੀ ਨਾ, ਤੇ ਗੁਰੂ ਸਾਹਿਬ ਤੁਹਾਨੂੰ ਬਾਣੀ ਦੇ ਅੰਦਰੋਂ ਇਹ ਬੋਲ ਬੜੇ ਪਿਆਰੇ ਔਰ ਤੁਹਾਡੀ ਝੋਲੀ ਵਿੱਚ ਪਾ ਦੇਣਗੇ। ਬੜੇ ਸੁੰਦਰ ਲਫ਼ਜ਼ ਹਨ, ਡਿਠੇ ਸਭੇ ਥਾਉ। ਕੀਰਤਨ ਤੇ ਇਹਨਾਂ ਲਫ਼ਜ਼ਾਂ ਦਾ ਸੁਣ ਲਿਆ ਔਰ ਇਹਨਾਂ ਲਫ਼ਜ਼ਾਂ ਦੇ ਕੀਰਤਨ ਤੋਂ ਬਾਅਦ ਕਦੀ ਮਹਿਸੂਸ ਨਹੀਂ ਕੀਤਾ ਵੀ ਜੇ ਇਹ ਥਾਂ ਸਾਰਿਆਂ ਤੋਂ ਵੱਡਾ ਹੈ ਤੇ ਫਿਰ ਸਿੱਖ ਥਾਂ ਥਾਂ ਤੇ ਕੀ ਲੱਭਦਾ ਫਿਰਦਾ ਹੈ। ਔਰ ਇੱਕ ਬੇਨਤੀ ਹੋਰ, ਜਿੰਨੇ ਡੇਰੇ ਪੰਜਾਬ ਵਿੱਚ ਨੇ ਨਾ, ਇੰਨੇ ਦੁਨੀਆ 'ਚ ਕਿਤੇ ਵੀ ਨਹੀਂ ਨੇ, ਕਿਤੇ ਵੀ ਨਹੀਂ ਹਨ। ਕੋਈ ਬਿਹਾਰੀ ਰੋਟੀ ਤੋਂ ਤੰਗ ਹੁੰਦਾ ਹੈ, ਪੰਜਾਬ 'ਚ ਆ ਕੇ ਡੇਰਾ ਪਾ ਲੈਂਦਾ। ਕੋਈ ਭਈਆ ਰੋਟੀ ਤੋਂ ਭੁੱਖਾ ਮਰਦਾ ਹੈ, ਪੰਜਾਬ 'ਚ ਆ ਕੇ ਡੇਰਾ। ਉਹਨੂੰ ਪਤਾ ਹੈ ਕਮਲੇ ਲੋਕ ਨੇ, ਇਹਨਾਂ ਨੇ ਚੜਾਵਾ ਚੜਾਈ ਜਾਣਾ। ਮੈਂ ਆਪਣੇ ਕੋਲੋਂ ਲਫ਼ਜ਼ ਨਹੀਂ ਵਰਤ ਲਿਆ, ਮੈਂ ਬਾਣੀ 'ਚ ਪ੍ਰਮਾਣ ਦਿਆਂਗਾ। ਬਿਨ ਸ਼ਬਦੇ ਜਗ, ਬਿਨ ਸ਼ਬਦੇ ਜਗ, ਬੋਲੋ ਜੀ, ਅੱਧੀ ਬਾਣੀ ਤੁਹਾਨੂੰ ਬੋਲਣੀ ਪੈਣੀ। ਬਿਨ ਸ਼ਬਦੇ ਜਗ ਬੌਰਾ ਨੰ ਕਮਲਾ ਆ। ਤੇ ਕਮਲੇ ਦਾ ਕੀ ਹੈ? ਕਮਲਾ ਜਿੱਥੇ ਮਰਜ਼ੀ ਸਿਰ ਸੁੱਟ ਸਕਦਾ। ਤੇ ਸਾਡੇ ਪੰਜਾਬੀ ਔਰ ਪੰਜਾਬੀ ਕਮਲਿਆਂ ਨੇ ਇੰਨੇ ਵੱਡੇ ਵੱਡੇ ਡੇਰੇ ਬਣਾ ਤੇ ਹੁਣ ਕੱਢਣੇ ਔਖੇ ਹੋ ਰਹੇ ਨੇ। ਉਹ ਮਰੇ ਵੀ ਨਹੀਂ ਨਿਕਲਦੇ ਫਰਿੱਜਾਂ ਵਿੱਚੋਂ, ਮਰੇ ਕੱਢਣੇ ਵੀ ਔਖੇ ਹੋ ਰਹੇ ਨੇ। ਵੀ ਜਿਉਂਦਿਆਂ ਤੇ ਤੇ ਗੱਲ ਛੱਡੋ, ਲਾਸ਼ਾਂ ਕੱਢਣੀਆਂ ਔਖੀਆਂ ਹੋ ਰਹੀਆਂ ਨੇ। ਵੀ ਲਾਸ਼ ਹੀ ਕੱਢ ਲੈਣ ਦਿਓ। ਉਹ ਕਹਿੰਦੇ ਲਾਸ਼ ਵੀ ਨਹੀਂ ਕੱਢਣ ਦੇਣੀ। ਤੁਹਾਡੇ ਕੋਲ ਕੀ ਤਾਕਤ ਹੈ, ਤੁਸੀਂ ਲਾਸ਼ ਵੀ ਬਾਹਰ ਕੱਢ ਲਓ।